ਹਾਂਜੀ, ਮੈਂ ਗੁਰਪ੍ਰੀਤ ਸਿੰਘ, ਬਲਾਕ ਸਿੱਖਿਆ ਅਫਸਰ। ਅੱਜ ਸਾਡੇ ਸਾਥੀ ਸ਼ਿਵ ਸ਼ੰਕਰ ਯੂਥ ਸੇਵਾ ਦਲ ਕਲੱਬ ਆਇਆ ਹੈ ਤੇ ਇੱਥੇ ਸਾਡੇ ਵਿਵੇਕ ਭਾਰਤੀ ਸਕੂਲ ਦੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਇਹਨਾਂ ਨੇ ਸ਼ੂਜ਼ ਡਿਸਟਰੀਬਿਊਟ ਕੀਤੇ ਨੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਸਰਦੀਆਂ ਵੀ ਸ਼ੁਰੂ ਹੋਣ ਵਾਲੀਆਂ ਨੇ ਤੇ ਬੱਚਿਆਂ ਨੂੰ ਲੋੜ ਵੀ ਸੀ ਸ਼ੂਜ਼ ਦੀ, ਤੇ ਇਹ ਇਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਤੇ ਇਹ ਸ਼ੁਰੂ ਕੀਤਾ ਹੈ ਤੇ ਇਹਨਾਂ ਦਾ ਇਹ ਅੱਗੇ ਵੀ ਬਹੁਤ ਵਧੀਆ ਕੰਮ ਕਰਦੇ ਰਹਿੰਦੇ ਨੇ, ਜਿਵੇਂ ਕ- ਲੜਕੀਆਂ ਦੇ ਵਿਆਹ ਜਾਂ ਕੋਈ ਹੋਰ ਗਰੀਬਾਂ ਨੂੰ ਰਾਸ਼ਨ, ਤੇ ਇਹਨਾਂ ਦੇ ਸਾਰੇ ਕੰਮ ਸ਼ਲਾਘਾਯੋਗ ਨੇ। ਤੇ ਅੱਜ ਇਹਨਾਂ ਨੇ ਆਪਣੇ ਕੰਮਾਂ ਦੇ ਵਿੱਚੋਂ ਆਪਣੇ ਟਾਈਮ ਕੱਢ ਕੇ ਪੈਸੇ ਦਸਵੰਧ ਦੇ ਵਿੱਚੋਂ ਅੱਜ ਵਿਵੇਕ ਭਾਰਤੀ ਸਕੂਲ ਦੇ ਬੱਚਿਆਂ ਨੂੰ ਸ਼ੂਜ਼ ਵੰਡੇ ਨੇ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ।
ਅੱਜ ਸ਼ਿਵ ਸ਼ੰਕਰ ਯੂਥ ਸੇਵਾ ਦਲ ਸਮਾਣਾ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹਾਦਤ ਦਿਵਸ ਦੇ ਮੌਕੇ ਤੇ ਅੱਜ ਇੱਥੇ ਵਿਵੇਕ ਭਾਰਤੀ ਸਕੂਲ ਦੇ ਵਿੱਚ ਲਗਭਗ ਸੱਠ ਵਿਦਿਆਰਥੀਆਂ ਨੂੰ ਬੂਟ ਤੇ ਜਰਾਬਾਂ ਦਿੱਤੀਆਂ ਜਾ ਰਹੀਆਂ ਹਨ, ਕਿਉਂਕਿ ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਸਾਡੇ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਤੇ ਅੱਗੇ ਵੀ ਅਸੀਂ ਇਹੀ ਆਸ ਕਰਦੇ ਹਾਂ ਕਿ ਅਸੀਂ ਇਹੀ ਸਮਾਜ ਸੇਵੀ ਕੰਮਾਂ ਨੂੰ ਅੱਗੇ ਵਧਾਉਂਦੇ ਰਵਾਂਗੇ। ਤੇ ਅੱਜ ਵਿਸ਼ੇਸ਼ ਤੌਰ ਤੇ ਸਾਡੇ ਨਾਲ ਸਾਡੇ ਸੰਜੇ ਮੰਤਰੀ ਜੀ ਤੇ ਬੀਓ ਸਾਹਿਬ ਵੀ ਸਾਡੇ ਨਾਲ ਪਹੁੰਚੇ ਨੇ ਅਤੇ ਇਸ ਦੇ ਨਾਲ ਹੀ ਗੋਲਡੀ ਜੀ ਵੀ ਸਾਡੇ ਨਾਲ ਇੱਥੇ ਇਸ ਅੱਛੇ ਕੰਮ ਨੂੰ ਸਾਡੇ ਨਾਲ ਪੂਰਨ ਅ, ਕਰਨ ਦੇ ਵਿੱਚ ਪੂਰਾ ਸਹਿਯੋਗ ਵੀ ਦੇ ਰਹੇ ਹਨ।
ਜਿਵੇਂ ਕਿ ਅੱਜ ਬਹੁਤ ਹੀ ਵਧੀਆ ਉਪਰਾਲਾ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਤੇ ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਪ੍ਰਧਾਨ ਰਮਨ ਜੀ ਔਰ ਇਹਨਾਂ ਦੀ ਟੀਮ ਵੱਲੋਂ, ਕਹਿਣ ਦੀ ਲੋੜ ਹੀ ਨਹੀਂ ਹੈਗੀ, ਹਰ ਮਹੀਨੇ ਮੈਂ ਇਹਨਾਂ ਦੇ ਨਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਚੰਗੇ ਕੰਮ ਤੇ ਹੀ ਮੈਂ ਇੱਥੇ ਜਾਂਦਾ ਰਹਿੰਦਾ। ਅੱਜ ਇਹ ਅ, ਬੂਟਾਂ ਦੀ ਜਿਹੜੀ ਹੈਗੀ ਹੈ ਬੱਚਿਆਂ ਵਾਸਤੇ ਲੈ ਕੇ ਆਏ ਨੇ, ਸਰਦੀਆਂ ਦੇ ਅੱਗੇ ਮੌਸਮ ਵੀ ਆ ਰਿਹਾ ਤੇ ਅੱਗੇ ਵੀ ਜਿਹੜਾ ਹੈਗਾ ਇਹ ਕੁਛ ਨਾ ਕੁਛ ਇਹ ਕਰਦੇ ਰਹਿੰਦੇ ਨੇ, ਬਲੱਡ ਕੈਂਪ, ਅ, ਗਰੀਬ ਲੜਕੀਆਂ ਦੀ ਮੈਰਿਜ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਵੀ ਗਊ ਸੇਵਾ ਦੇ ਕੰਮ ਵਿੱਚ ਹੀ ਅੱਗੇ ਰਹਿੰਦੇ ਨੇ ਹਰ ਟਾਈਮ। ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨ ਕਰ ਧੰਨਵਾਦ ਕਰਦਾ ਸ਼ਿਵ ਸ਼ੰਕਰ ਯੂਥ ਸੇਵਾ ਦਲ ਦਾ। ਇੱਕ ਵਾਰੀ ਫੇਰ ਧੰਨਵਾਦ।
ਅ, ਮੈਂ ਜੀ ਯੋਗਰਾਜ, ਹੈਡ ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਵਿਵੇਕ ਭਾਰਤੀ। ਸਾਡੇ ਸਕੂਲ 'ਚ ਲਗਭਗ ਇੱਕ ਸੌ ਪੰਦਰਾਂ ਬੱਚੇ ਪੜ੍ਹਦੇ ਨੇ ਜੀ, ਜਿਹੜੇ ਬੜੇ ਹੀ ਅ- ਅਤੀ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਨੇ। ਤੇ ਮੇਰੀ ਇਹਨਾਂ ਨਾਲ ਗੱਲ ਹੋਈ ਸੀ ਪ੍ਰਧਾਨ ਜੀ ਨਾਲ, ਸ਼ਿਵ ਸ਼ੰਕਰ ਯੂਥ ਸੇਵਾ ਦਲ ਸਮਾਣਾ ਦੇ ਜੋ ਪ੍ਰਧਾਨ ਨੇ ਰਮਨ ਮਹਿੰਦਰਾ ਜੀ, ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਮੈਂ ਸਰਦੀ ਦੇ ਮੌਸਮ ਦੇ ਵਿੱਚ ਬੱਚਿਆਂ ਨੂੰ ਬੜੀ ਦਿੱਕਤ ਆਉਂਦੀ ਹੈ। ਤਾਂ ਉਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਜੀ, ਲਗਭਗ ਪੰਜਾਹ ਸੱਠ ਬੱਚਿਆਂ ਲਈ ਬੂਟਾਂ ਦੇ ਜੋੜੇ ਜਿਹੜੇ ਦਿੱਤੇ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹਾਦਤ ਦਿਵਸ ਦੇ ਉੱਤੇ। ਅਸੀਂ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ ਇਹਨਾਂ ਦਾ ਬੜਾ ਧੰਨਵਾਦ ਕਰਦੇ।